ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਹਾੜੀ ਦੀਆਂ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਬਾਰੇ ਅਤੇ ਮੰਡੀ ਲੇਬਰ ਖਰਚੇ ਆਦਿ ਬਾਰੇ। ਜੋ ਕਿਸਾਨ ਵੀਰ ਮੇਰਾ ਚੈਨਲ ਪਹਿਲੀ ਵਾਰੀ ਵੇਖ ਰਹੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਇਸ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਇਸ ਵੀਡੀਓ ਨੂੰ ਅੰਤ ਤੱਕ ਵੇਖਣਾ ਨਾ ਭੁੱਲਣਾ ਤੇ ਨਾਲ ਹੀ ਨੋਟੀਫਿਕੇਸ਼ਨ ਵਾਲੀ ਬੈਲ ਜ਼ਰੂਰ ਦਬਾਓ, ਤਾਂ ਕਿ ਤੁਹਾਨੂੰ ਸਮੇਂ-ਸਮੇਂ ਸਿਰ ਨਵੀਂ ਤੇ ਤਾਜ਼ੀ ਅਪਡੇਟ ਮਿਲਦੀ ਰਹੇ, ਜਿਸ ਨਾਲ ਤੁਸੀਂ ਆਪਣਾ ਤੇ ਆਪਣੇ ਸਹਿਯੋਗੀ ਸਾਥੀਆਂ ਦਾ ਵੱਧ ਤੋਂ ਵੱਧ ਲਾਭ ਕਰਵਾ ਸਕੋ। ਆਓ ਗੱਲ ਕਰਦੇ ਹਾਂ ਹਾੜੀ ਦੀਆਂ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਬਾਰੇ। ਦੋਸਤੋ, ਹਾੜੀ ਦੀਆਂ ਫਸਲਾਂ ਵਿੱਚ ਕਣਕ ਦਾ ਘੱਟੋ-ਘੱਟ ਸਮਰਥਨ ਮੁੱਲ ਜੋ ਸਰਕਾਰ ਵੱਲੋਂ ਤੈਅ ਕੀਤਾ ਗਿਆ ਹੈ, ਉਹ ਹੈ ਬਾਈ ਸੌ ਪਝੱਤਰ ਰੁਪਏ, ਜੌਂ ਦਾ ਅਠਾਰਾਂ ਸੌ ਪੰਜਾਹ ਰੁਪਏ, ਛੋਲਿਆਂ ਦਾ ਚੁਰੰਜਾ ਸੌ ਚਾਲੀ ਰੁਪਏ, ਮਸਰ ਦਾ ਚੌਂਹਠ ਸੌ ਪੱਚੀ ਰੁਪਏ, ਸਰ੍ਹੋਂ, ਤੋਰੀਆ, ਤਾਰਾ ਮੀਰਾ ਦਾ ਛਪੰਜਾ ਸੌ ਪੰਜਾਹ ਰੁਪਏ, ਸੂਰਜਮੁਖੀ ਦਾ ਸਤਾਹਠ ਸੌ ਪੰਜਾਹ ਰੁਪਏ, ਮੂੰਗੀ ਦਾ ਪਚਾਸੀ ਸੌ ਅਠਵੰਜਾ ਰੁਪਏ ਅਤੇ ਮੱਕੀ ਦਾ ਦੋ ਹਜ਼ਾਰ ਨੱਬੇ ਰੁਪਏ। ਜੇਕਰ ਮੰਡੀ ਲੇਬਰ ਖਰਚਿਆਂ ਦੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਆਪਾਂ ਨੂੰ ਕੇਵਲ ਦੋ ਹੀ ਖਰਚੇ ਦੇਣੇ ਪੈਂਦੇ ਹਨ, ਜਿਸ ਵਿੱਚ ਲੁਹਾਈ ਅਤੇ ਕਲੀਨਿੰਗ ਯਾਨੀ ਕਿ ਸਫਾਈ ਦਾ ਖਰਚਾ ਹੈ। ਬਾਕੀ ਹੋਰ ਕੋਈ ਖਰਚਾ ਦੇਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ। ਜੇਕਰ ਆਪਾਂ ਕਣਕ ਦੀ ਗੱਲ ਕਰੀਏ ਤਾਂ ਇਸ ਦੀ ਭਰਾਈ ਦੋ ਤਰੀਕਿਆਂ ਨਾਲ ਹੁੰਦੀ ਹੈ, ਜਾਂ ਤਾਂ ਪੰਜਾਹ ਕਿੱਲੋ ਦੀ ਹੋਏਗੀ ਜਾਂ ਤੀਹ ਕਿੱਲੋ ਦੀ। ਜੇਕਰ ਪੰਜਾਹ ਕਿੱਲੋ ਦੀ ਭਰਾਈ ਹੁੰਦੀ ਹੈ ਤਾਂ ਉਸ ਵਿੱਚ ਲੁਹਾਈ ਦਾ ਖਰਚਾ ਦੋ ਰੁਪਏ ਛੱਬੀ ਪੈਸੇ, ਸਫਾਈ ਦਾ ਚਾਰ ਰੁਪਏ ਅੱਠ ਪੈਸੇ, ਜਿਸ ਨੂੰ ਕੁੱਲ ਮਿਲਾ ਕੇ ਛੇ ਛੇ ਰੁਪਏ ਚੌਂਤੀ ਪੈਸੇ ਬਣਦਾ ਹੈ। ਜੇਕਰ ਤੀਹ ਕਿੱਲੋ ਭਾਰ ਦੀ ਇਕਾਈ ਹੈ ਤਾਂ ਉਸ ਦੀ ਲੁਹਾਈ ਦਾ ਖਰਚਾ ਇੱਕ ਰੁਪਇਆ ਅਠੱਤੀ ਪੈਸੇ ਅਤੇ ਸਫਾਈ ਦਾ ਖਰਚਾ ਦੋ ਰੁਪਏ ਤਰਤਾਲੀ ਪੈਸੇ, ਜਿਸ ਦਾ ਕੁੱਲ ਜੋੜ ਤਿੰਨ ਰੁਪਏ ਇਕਿਆਸੀ ਪੈਸੇ ਬਣਦਾ ਹੈ। ਇਸੇ ਤਰ੍ਹਾਂ ਮਸਰ, ਛੋਲੇ, ਮੂੰਗੀ, ਮੱਕੀ ਆਦਿ ਦੀ ਜਿਸ ਦੀ ਭਰਾਈ ਪੰਜਾਹ ਕਿੱਲੋ ਦੀ ਹੈ, ਉਸ ਦੀ ਲੁਹਾਈ ਦਾ ਖਰਚਾ ਦੋ ਰੁਪਏ ਛੱਬੀ ਪੈਸੇ ਅਤੇ ਪਾਵਰ ਕਲੀਨਿੰਗ ਦਾ ਜਾਂ ਸਫਾਈ ਦਾ ਖਰਚਾ ਚਾਰ ਰੁਪਏ ਅੱਠ ਪੈਸੇ ਹੈ, ਜਿਸ ਦਾ ਕੁੱਲ ਜੋੜ ਛੇ ਰੁਪਏ ਚੌਂਤੀ ਪੈਸੇ ਬਣਦਾ ਹੈ। ਇਸੇ ਤਰ੍ਹਾਂ ਸਰ੍ਹੋਂ, ਤੋਰੀਆ, ਤਾਰਾ ਮੀਰਾ, ਜੌਂ ਆਦਿ ਇਹਨਾਂ ਦੇ ਖਰਚੇ ਵੀ ਇੱਕੋ ਜਿਹੇ ਹਨ, ਜਿਨ੍ਹਾਂ ਦੀ ਭਰਾਈ ਭਾਵੇਂ ਅਲੱਗ-ਅਲੱਗ ਹੈ। ਸਰ੍ਹੋਂ, ਤੋਰੀਆ, ਤਾਰਾ ਮੀਰਾ ਦੀ ਭਰਾਈ ਚਾਲੀ ਕਿੱਲੋ ਦੀ ਹੈ, ਜੌਂ ਦੀ ਪੈਂਤੀ ਕਿੱਲੋ ਦੀ ਹੈ, ਪਰ ਲੁਹਾਈ ਅਤੇ ਪਾਵਰ ਕਲੀਨਿੰਗ ਜਾਂ ਸਫਾਈ ਦਾ ਖਰਚਾ ਦੋਨਾਂ ਦਾ ਦੋ ਰੁਪਏ ਛੱਬੀ ਪੈਸੇ ਅਤੇ ਚਾਰ ਰੁਪਏ ਅੱਠ ਪੈਸੇ ਹੈ, ਜਿਸ ਦਾ ਕੁੱਲ ਜੋੜ ਛੇ ਰੁਪਏ ਚੌਂਤੀ ਪੈਸੇ ਬਣਦਾ ਹੈ। ਇਸੇ ਤਰ੍ਹਾਂ ਸੂਰਜਮੁਖੀ ਦੀ ਗੱਲ ਕਰੀਏ ਤਾਂ ਇਸ ਵਿੱਚ ਕੁਛ ਵੱਖਰਾ ਹੈ, ਕਿਉਂਕਿ ਇਸ ਦੀ ਭਰਾਈ ਚਾਲੀ ਕਿੱਲੋ ਅਤੇ ਅਠਾਈ ਕਿੱਲੋ ਦੀ ਹੁੰਦੀ ਹੈ। ਚਾਲੀ ਕਿੱਲੋ ਦੀ ਭਰਾਈ ਦੇ ਵਿੱਚ ਲੁਹਾਈ ਦਾ ਖਰਚਾ ਤਿੰਨ ਰੁਪਏ ਛੱਤੀ ਪੈਸੇ ਬਣਦਾ ਹੈ ਅਤੇ ਸਫਾਈ ਦਾ ਖਰਚਾ ਤਿੰਨ ਪੁਆਇੰਟ ਪਚਵੰਜਾ ਰੁਪਏ ਬਣਦਾ ਹੈ, ਜਿਸ ਦਾ ਕੁੱਲ ਜੋੜ ਛੇ ਰੁਪਏ ਇਕਾਨਵੇਂ ਪੈਸੇ ਬਣਦਾ ਹੈ। ਜੇਕਰ ਅਠਾਈ ਕਿੱਲੋ ਦੀ ਭਰਾਈ ਹੈ ਤਾਂ ਦੋ ਰੁਪਏ ਤੇਤੀ ਪੈਸੇ ਲੁਹਾਈ ਦਾ ਅਤੇ ਸਫਾਈ ਦਾ ਦੋ ਰੁਪਏ ਉਣੰਜਾ ਪੈਸੇ, ਜੋ ਕਿ ਕੁੱਲ ਜੋੜ ਚਾਰ ਰੁਪਏ ਬਿਆਸੀ ਪੈਸੇ ਬਣਦਾ ਹੈ। ਦੋਸਤੋ, ਇਸ ਤੋਂ ਬਿਨਾਂ ਮੰਡੀ ਦੇ ਵਿੱਚ ਤੁਹਾਡਾ ਕੋਈ ਹੋਰ ਖਰਚਾ ਨਹੀਂ ਪੈਂਦਾ। ਜੇਕਰ ਅਜਿਹਾ ਪੈਂਦਾ ਹੈ ਤਾਂ ਤੁਸੀਂ ਇਸ 'ਤੇ ਇਤਰਾਜ਼ ਜਾਂ ਸ਼ਿਕਾਇਤ ਕਰ ਸਕਦੇ ਹੋ। ਧੰਨਵਾਦ।